ਦਾ ਧਿਆਨ ਦਿਆ ਜੀ ਸੰਤ ਗਿਆਨੀ ਗੁਰਵਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਪੁਰਸ਼ ਵਿਦਿਆਮਾਰਤੰਡ ਉਹ ਸਾਧ ਸੰਗਤ ਇਹਦੇ ਪਰਥਾਇ ਸ਼ਬਦ ਵਰਤਿਆ ਕਰਦੇ ਸਨ ਕਹਨ ਲੱਗੇ ਜਿੱਥੇ ਵਾਹਿਗੁਰੂ ਗੁਰਮੰਤਰ ਖੈਂ ਇੱਕ ਓਮਕਾਰ ਬੀਜ ਮੰਤਰ ਖੈ ਬੀਜ ਸ਼ਬਦ ਆਪ ਸਮਝਦੇ ਹੋ ਕਹਿਣ ਲੱਗੇ ਜਿਸ ਤੋਂ ਸਾਰੀ ਰਚਨਾ ਖੈ ਸਾਰੀ ਖੇਡ ਖੈ ਓਮਕਾਰ ਉਤਪਾਤੀ ਕੀਆ ਦਿਨ ਸ ਸਭ ਰਾਤੀ ਵਾਣ ਤ੍ਰੈਣ ਤ੍ਰਿ ਭਵਨ ਪਾਣੀ ਚਾਰ ਵੇਦ ਚਾਰੇ ਖਾਣੀ ਏ ਤਵਾਵੈ ਤੇ ਸਭ ਹੋਆ ਕਹਿਣ ਲੱਗੇ ਇੱਕ ਓਮਕਾਰ ਕਰਕੇ ਸਾਰੀ ਖੇਡ ਖੈ ਤੇ ਕਹਿਣ ਲੱਗੇ ਸਿੱਖਾ ਉਸ ਬੀਜ ਮੰਤਰ ਨੂੰ ਜਦੋਂ ਧਿਆਏਗਾ ਨਾ ਦਾਸ ਦੇ ਵਿਦयक ਗੁਰੂ ਸੰਤ ਬਾਬਾ ਸੰਤੋਖ ਸਿੰਘ ਜੀ ਸਰਾਨਾ ਸਾਹਿਬ ਵਾਲੇ ਮਾਪੁਰਸ਼ ਉਹਨਾਂ ਨੇ ਸਾਧ ਸੰਗਤ 45 ਸਾਲ ਇਸ ਓਮਕਾਰ ਦਾ ਜਪ ਕੀਤਾ ਭਾਗ ਬੰਦਗੀ ਕੀਤੀ ਇਹ ਸਾਧ ਸੰਗਤ ਇਹਨੂੰ ਧਿਆ ਵੀ ਕੋਈ ਭਾਗਾ ਵਾਲਾ ਸਕਦਾ ਖੈ ਤੇ ਇਸ ਅਕਾਲ ਪੁਰਖ ਦੀ ਜਿਹੜੀ ਮੂਰਤ ਗੁਰੂ ਗ੍ਰੰਥ ਸਾਹਿਬ ਦੇ ਅੰਦਰ 564 ਵਾਰੀ ਆਈ ਹੈ ਬਾਕੀ ਜਿੰਨੀ ਬਾਣੀ ਦੇ ਆਪ ਦਰਸ਼ਨ ਕਰ ਦੇਖੋ ਚੇਤੇ ਰੱਖਿਆ ਜੇ ਉਹ ਬਾਣੀ ਅਖਰੀ ਨਾਮ ਅਖਰੀ ਸਾ ਲਾ ਅਖਰੀ ਗਿਆਨ ਗੀਤ ਗੁਣਗਾ ਅਖਰੀ ਰੂਪ ਵਿੱਚ ਖੈ ਪਰ ਇੱਕ ਓਮਕਾਰ ਮੂਰਤ ਰੂਪ ਵਿੱਚ ਖੈ 526 ਵਾਰ ਇੱਕ ਓਮਕਾਰ ਸਤਗੁਰ ਪ੍ਰ사ਦ ਰੂਪ ਵਿੱਚ ਖੈ ਇਸੇ ਤਰ੍ਹਾਂ 33 ਵਾਰ ਮੰਗਲ ਰੂਪ ਵਿੱਚ ਸੰਪੂਰਨ ਰੂਪ ਵਿੱਚ ਖੈ ਤੇ ਸਾਧ ਸੰਗਤ ਦੋ ਰੂਪ ਹੋਰ ਆਏ ਨੇ ਸਤਗੁਰ ਜੀ ਕਹਿੰਦੇ ਨੇ ਕਹਿਣ ਲੱਗੇ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣਾ ਕਰ ਜਿਨੂੰ ਬ੍ਰਹਮ ਅਨੁਮਿਤਿ ਹੁਣ ਦੀ ਲੋੜ ਪੈ ਗਈ ਪ੍ਰੀਤਮ ਸਾਚਾ ਨਾਮ ਧਿਆਏ ਦੁਖ ਦਰਦ ਬਿਨਸਹਿ ਭਵ ਸਾਗਰ ਗੁਰ ਕੀ ਮੂਰਤ ਹਿਦੈ ਵਸਾਏ ਇਹਨੂੰ ਅੰਦਰ ਧਿਆ ਕੇ ਇਹਦੇ ਸਿਮਰਨ ਵਿੱਚ ਜੁੜਿਆ ਕਰ ਕਿਹੜਾ ਦੁੱਖ ਕਲੇਸ਼ ਦੂਰ ਨਹੀਂ ਹੋਏਗਾ ਤੇ ਕਿਹੜਾ ਸੁੱਖ ਹੈ ਗੁਰੂ ਤੇਰੀ ਝੋਲੀ ਵਿੱਚ ਨਹੀਂ ਪਾਏਗਾ ਸਿਮਰਨ ਦੀ ਬਰਕਤ ਤੇ